ਸਤਿ ਸ਼੍ਰੀ ਅਕਾਲ ਜੀ, ਤੁਸੀਂ ਦੇਖ ਰਹੇ ਹੋ 24x7 Punjab. ਭਾਰਤੀ ਬੈਡਮਿੰਟਨ ਖਿਡਾਰਨ SainaNehwal ਨੇ ਐਤਵਾਰ ਦੇਰ ਰਾਤ ਨੂੰ ਆਪਣੇ ਪਤੀ ParupalliKashyap ਤੋਂ ਵੱਖ ਹੋਣ ਦੀ ਜਾਣਕਾਰੀ ਦਿੱਤੀ। ਉਸਨੇ ਇੰਸਟਾਗ੍ਰਾਮ ਸਟੋਰੀ ਵਿੱਚ ਲਿਖਿਆ, "ਬਹੁਤ ਸੋਚ ਵਿਚਾਰ ਤੋਂ ਬਾਅਦ ਮੈਂ ਤੇ ਕਸ਼ਯਪ ਨੇ ਵੱਖ ਹੋਣ ਦਾ ਫੈਸਲਾ ਕੀਤਾ ਹੈ।" ਸਾਇਨਾ ਨੇ ਲਿਖਿਆ, "ਜ਼ਿੰਦਗੀ ਕਈ ਵਾਰ ਸਾਨੂੰ ਵੱਖ-ਵੱਖ ਦਿਸ਼ਾਵਾਂ ਵਿੱਚ ਲੈ ਜਾਂਦੀ ਹੈ। ਅਸੀਂ ਇੱਕ ਦੂਜੇ ਲਈ ਸ਼ਾਂਤੀ, ਵਿਕਾਸ ਅਤੇ ਰਿਕਵਰੀ ਚੁਣ ਰਹੇ ਹਾਂ। ਮੈਂ ਉਸ ਨਾਲ ਬਿਤਾਏ ਸਾਰੇ ਯਾਦਾਂ ਲਈ ਧੰਨਵਾਦੀ ਹਾਂ ਅਤੇ ਭਵਿੱਖ ਲਈ ਉਸ ਨੂੰ ਸ਼ੁਭ ਕਾਮਨਾਵਾਂ ਦਿੰਦੀ ਹਾਂ। ਸਾਡੇ ਨਿੱਜਤਾ ਨੂੰ ਸਮਝਣ ਅਤੇ ਸਤਿਕਾਰ ਕਰਨ ਲਈ ਧੰਨਵਾਦ।" SainaNehwal ਨੇ 14 ਦਸੰਬਰ 2018 ਨੂੰ ਕਸ਼ਯਪ ਪਾਰੂਪਲੀ ਨਾਲ ਪ੍ਰੇਮ ਵਿਵਾਹ ਕੀਤਾ ਸੀ। ਦੋਵੇਂ 2007 ਤੋਂ ਰਿਸ਼ਤੇ ਵਿੱਚ ਸਨ। ਹਾਲਾਂਕਿ ਉਹ 2005 ਵਿੱਚ ਇੱਕ ਦੂਜੇ ਨੂੰ ਜਾਣਦੇ ਸਨ। ਆਪਣੇ ਕਰੀਅਰ ਦੇ ਸ਼ੁਰੂਆਤੀ ਦਿਨਾਂ ਵਿੱਚ ਦੋਵੇਂ ਹੈਦਰਾਬਾਦ ਵਿੱਚ ਪੁਲੇਲਾ ਗੋਪੀਚੰਦ ਅਕੈਡਮੀ ਵਿੱਚ ਇਕੱਠੇ ਸਿਖਲਾਈ ਲੈਂਦੇ ਸਨ। ਸਾਇਨਾ ਨੇ ਹੈਦਰਾਬਾਦ ਵਿੱਚ ਆਪਣੇ ਘਰ ਪੀ ਕਸ਼ਯਪ ਨਾਲ ਵਿਆਹ ਕੀਤਾ ਸੀ। ਇਸ ਵਿੱਚ ਸਿਰਫ ਪਰਿਵਾਰ ਅਤੇ ਨਜ਼ਦੀਕੀ ਦੋਸਤ ਵੀ ਸ਼ਾਮਲ ਸਨ। ਦੋਵਾਂ ਨੇ 16 ਦਸੰਬਰ 2018 ਨੂੰ ਹੈਦਰਾਬਾਦ ਦੇ ਨੋਵੋਟੇਲ ਹੋਟਲ ਵਿੱਚ ਆਪਣੇ ਵਿਵਾਹ ਦੀ ਰਿਸੈਪਸ਼ਨ ਪਾਰਟੀ ਰੱਖੀ ਸੀ। ਖੇਡ ਜਗਤ ਦੀ ਕਈ ਮਸ਼ਹੂਰ ਹਸਤੀਆਂ ਵੀ ਸ਼ਾਮਲ ਹੋਈਆਂ ਸੀ। ਸਾਇਨਾ ਨੇ ਫੈਸ਼ਨ ਡਿਜ਼ਾਈਨਰ ਸਬਿਆਸਾਚੀ ਮੁਖਰਜੀ ਦੁਆਰਾ ਡਿਜ਼ਾਈਨ ਕੀਤਾ ਗਿਆ ਨੀਲਾ ਮਖਮਲੀ ਲਹਿੰਗਾ ਪਾਇਆ ਸੀ। ਕਸ਼ਯਪ ਨੇ ਇੱਕ ਰੇਸ਼ਮੀ ਨੀਲੀ ਸ਼ੇਰਵਾਨੀ ਪਾਈ ਸੀ, ਜੋ ਕਿ ਹੱਥ ਨਾਲ ਬਣਾਈ ਗਈ ਸੀ। ਸਬਿਆਸਾਚੀ ਨੇ ਇੱਕ ਟਵੀਟ ਵਿੱਚ ਜੋੜੇ ਦੇ ਕੱਪੜਿਆਂ ਦੇ ਵੇਰਵੇ ਸਾਂਝੇ ਕੀਤੇ। ਸਤਿ ਸ਼੍ਰੀ ਅਕਾਲ ਜੀ, ਤੁਸੀਂ ਦੇਖ ਰਹੇ ਹੋ 24x7 Punjab. ਭਾਰਤੀ ਬੈਡਮਿੰਟਨ ਖਿਡਾਰਨ SainaNehwal ਨੇ ਐਤਵਾਰ ਦੇਰ ਰਾਤ ਨੂੰ ਆਪਣੇ ਪਤੀ ParupalliKashyap ਤੋਂ ਵੱਖ ਹੋਣ ਦੀ ਜਾਣਕਾਰੀ ਦਿੱਤੀ। ਉਸਨੇ ਇੰਸਟਾਗ੍ਰਾਮ ਸਟੋਰੀ ਵਿੱਚ ਲਿਖਿਆ, "ਬਹੁਤ ਸੋਚ ਵਿਚਾਰ ਤੋਂ ਬਾਅਦ ਮੈਂ ਤੇ ਕਸ਼ਯਪ ਨੇ ਵੱਖ ਹੋਣ ਦਾ ਫੈਸਲਾ ਕੀਤਾ ਹੈ।" ਸਾਇਨਾ ਨੇ ਲਿਖਿਆ, "ਜ਼ਿੰਦਗੀ ਕਈ ਵਾਰ ਸਾਨੂੰ ਵੱਖ-ਵੱਖ ਦਿਸ਼ਾਵਾਂ ਵਿੱਚ ਲੈ ਜਾਂਦੀ ਹੈ। ਅਸੀਂ ਇੱਕ ਦੂਜੇ ਲਈ ਸ਼ਾਂਤੀ, ਵਿਕਾਸ ਅਤੇ ਰਿਕਵਰੀ ਚੁਣ ਰਹੇ ਹਾਂ। ਮੈਂ ਉਸ ਨਾਲ ਬਿਤਾਏ ਸਾਰੇ ਯਾਦਾਂ ਲਈ ਧੰਨਵਾਦੀ ਹਾਂ ਅਤੇ ਭਵਿੱਖ ਲਈ ਉਸ ਨੂੰ ਸ਼ੁਭ ਕਾਮਨਾਵਾਂ ਦਿੰਦੀ ਹਾਂ। ਸਾਡੇ ਨਿੱਜਤਾ ਨੂੰ ਸਮਝਣ ਅਤੇ ਸਤਿਕਾਰ ਕਰਨ ਲਈ ਧੰਨਵਾਦ।" SainaNehwal ਨੇ 14 ਦਸੰਬਰ 2018 ਨੂੰ ਕਸ਼ਯਪ ਪਾਰੂਪਲੀ ਨਾਲ ਪ੍ਰੇਮ ਵਿਵਾਹ ਕੀਤਾ ਸੀ। ਦੋਵੇਂ 2007 ਤੋਂ ਰਿਸ਼ਤੇ ਵਿੱਚ ਸਨ। ਹਾਲਾਂਕਿ ਉਹ 2005 ਵਿੱਚ ਇੱਕ ਦੂਜੇ ਨੂੰ ਜਾਣਦੇ ਸਨ। ਆਪਣੇ ਕਰੀਅਰ ਦੇ ਸ਼ੁਰੂਆਤੀ ਦਿਨਾਂ ਵਿੱਚ ਦੋਵੇਂ ਹੈਦਰਾਬਾਦ ਵਿੱਚ ਪੁਲੇਲਾ ਗੋਪੀਚੰਦ ਅਕੈਡਮੀ ਵਿੱਚ ਇਕੱਠੇ ਸਿਖਲਾਈ ਲੈਂਦੇ ਸਨ। ਸਾਇਨਾ ਨੇ ਹੈਦਰਾਬਾਦ ਵਿੱਚ ਆਪਣੇ ਘਰ ਪੀ ਕਸ਼ਯਪ ਨਾਲ ਵਿਆਹ ਕੀਤਾ ਸੀ। ਇਸ ਵਿੱਚ ਸਿਰਫ ਪਰਿਵਾਰ ਅਤੇ ਨਜ਼ਦੀਕੀ ਦੋਸਤ ਵੀ ਸ਼ਾਮਲ ਸਨ। ਦੋਵਾਂ ਨੇ 16 ਦਸੰਬਰ 2018 ਨੂੰ ਹੈਦਰਾਬਾਦ ਦੇ ਨੋਵੋਟੇਲ ਹੋਟਲ ਵਿੱਚ ਆਪਣੇ ਵਿਵਾਹ ਦੀ ਰਿਸੈਪਸ਼ਨ ਪਾਰਟੀ ਰੱਖੀ ਸੀ। ਖੇਡ ਜਗਤ ਦੀ ਕਈ ਮਸ਼ਹੂਰ ਹਸਤੀਆਂ ਵੀ ਸ਼ਾਮਲ ਹੋਈਆਂ ਸੀ। ਸਾਇਨਾ ਨੇ ਫੈਸ਼ਨ ਡਿਜ਼ਾਈਨਰ ਸਬਿਆਸਾਚੀ ਮੁਖਰਜੀ ਦੁਆਰਾ ਡਿਜ਼ਾਈਨ ਕੀਤਾ ਗਿਆ ਨੀਲਾ ਮਖਮਲੀ ਲਹਿੰਗਾ ਪਾਇਆ ਸੀ। ਕਸ਼ਯਪ ਨੇ ਇੱਕ ਰੇਸ਼ਮੀ ਨੀਲੀ ਸ਼ੇਰਵਾਨੀ ਪਾਈ ਸੀ, ਜੋ ਕਿ ਹੱਥ ਨਾਲ ਬਣਾਈ ਗਈ ਸੀ। ਸਬਿਆਸਾਚੀ ਨੇ ਇੱਕ ਟਵੀਟ ਵਿੱਚ ਜੋੜੇ ਦੇ ਕੱਪੜਿਆਂ ਦੇ ਵੇਰਵੇ ਸਾਂਝੇ ਕੀਤੇ। ਸਤਿ ਸ਼੍ਰੀ ਅਕਾਲ ਜੀ, ਤੁਸੀਂ ਦੇਖ ਰਹੇ ਹੋ 24x7 Punjab. ਭਾਰਤੀ ਬੈਡਮਿੰਟਨ ਖਿਡਾਰਨ SainaNehwal ਨੇ ਐਤਵਾਰ ਦੇਰ ਰਾਤ ਨੂੰ ਆਪਣੇ ਪਤੀ ParupalliKashyap ਤੋਂ ਵੱਖ ਹੋਣ ਦੀ ਜਾਣਕਾਰੀ ਦਿੱਤੀ। ਉਸਨੇ ਇੰਸਟਾਗ੍ਰਾਮ ਸਟੋਰੀ ਵਿੱਚ ਲਿਖਿਆ, "ਬਹੁਤ ਸੋਚ ਵਿਚਾਰ ਤੋਂ ਬਾਅਦ ਮੈਂ ਤੇ ਕਸ਼ਯਪ ਨੇ ਵੱਖ ਹੋਣ ਦਾ ਫੈਸਲਾ ਕੀਤਾ ਹੈ।"
ਸਾਇਨਾ ਨੇ ਲਿਖਿਆ, "ਜ਼ਿੰਦਗੀ ਕਈ ਵਾਰ ਸਾਨੂੰ ਵੱਖ-ਵੱਖ ਦਿਸ਼ਾਵਾਂ ਵਿੱਚ ਲੈ ਜਾਂਦੀ ਹੈ। ਅਸੀਂ ਇੱਕ ਦੂਜੇ ਲਈ ਸ਼ਾਂਤੀ, ਵਿਕਾਸ ਅਤੇ ਰਿਕਵਰੀ ਚੁਣ ਰਹੇ ਹਾਂ। ਮੈਂ ਉਸ ਨਾਲ ਬਿਤਾਏ ਸਾਰੇ ਯਾਦਾਂ ਲਈ ਧੰਨਵਾਦੀ ਹਾਂ ਅਤੇ ਭਵਿੱਖ ਲਈ ਉਸ ਨੂੰ ਸ਼ੁਭਕਾਮਨਾਵਾਂ ਦਿੰਦੀ ਹਾਂ। ਸਾਡੇ ਨਿੱਜਤਾ ਨੂੰ ਸਮਝਣ ਅਤੇ ਸਤਿਕਾਰ ਕਰਨ ਲਈ ਧੰਨਵਾਦ।" SainaNehwal ਨੇ 14 ਦਸੰਬਰ 2018 ਨੂੰ ਕਸ਼ਯਪ ਪਾਰੂਪਲੀ ਨਾਲ ਪ੍ਰੇਮ ਵਿਵਾਹ ਕੀਤਾ ਸੀ। ਦੋਵੇਂ 2007 ਤੋਂ ਰਿਸ਼ਤੇ ਵਿੱਚ ਸਨ। ਹਾਲਾਂਕਿ ਉਹ 2005 ਵਿੱਚ ਇੱਕ ਦੂਜੇ ਨੂੰ ਜਾਣਦੇ ਸਨ। ਆਪਣੇ ਕਰੀਅਰ ਦੇ ਸ਼ੁਰੂਆਤੀ ਦਿਨਾਂ ਵਿੱਚ ਦੋਵੇਂ ਹੈਦਰਾਬਾਦ ਵਿੱਚ ਪੁਲੇਲਾ ਗੋਪੀਚੰਦ ਅਕੈਡਮੀ ਵਿੱਚ ਇਕੱਠੇ ਸਿਖਲਾਈ ਲੈਂਦੇ ਸਨ। ਸਾਇਨਾ ਨੇ ਹੈਦਰਾਬਾਦ ਵਿੱਚ ਆਪਣੇ ਘਰ ਪੀ ਕਸ਼ਯਪ ਨਾਲ ਵਿਆਹ ਕੀਤਾ ਸੀ। ਇਸ ਵਿੱਚ ਸਿਰਫ ਪਰਿਵਾਰ ਅਤੇ ਨਜ਼ਦੀਕੀ ਦੋਸਤ ਵੀ ਸ਼ਾਮਲ ਸਨ। ਦੋਵਾਂ ਨੇ 16 ਦਸੰਬਰ 2018 ਨੂੰ ਹੈਦਰਾਬਾਦ ਦੇ ਨੋਵੋਟੇਲ ਹੋਟਲ ਵਿੱਚ ਆਪਣੇ ਵਿਵਾਹ ਦੀ ਰਿਸੈਪਸ਼ਨ ਪਾਰਟੀ ਰੱਖੀ ਸੀ। ਖੇਡ ਜਗਤ ਦੀ ਕਈ ਮਸ਼ਹੂਰ ਹਸਤੀਆਂ ਵੀ ਸ਼ਾਮਲ ਹੋਈਆਂ ਸੀ। ਸਾਇਨਾ ਨੇ ਫੈਸ਼ਨ ਡਿਜ਼ਾਈਨਰ ਸਬਿਆਸਾਚੀ ਮੁਖਰਜੀ ਦੁਆਰਾ ਡਿਜ਼ਾਈਨ ਕੀਤਾ ਗਿਆ ਨੀਲਾ ਮਖਮਲੀ ਲਹਿੰਗਾ ਪਾਇਆ ਸੀ। ਕਸ਼ਯਪ ਨੇ ਇੱਕ ਰੇਸ਼ਮੀ ਨੀਲੀ ਸ਼ੇਰਵਾਨੀ ਪਾਈ ਸੀ, ਜੋ ਕਿ ਹੱਥ ਨਾਲ ਬਣਾਈ ਗਈ ਸੀ। ਸਬਿਆਸਾਚੀ ਨੇ ਇੱਕ ਟਵੀਟ ਵਿੱਚ ਜੋੜੇ ਦੇ ਕੱਪੜਿਆਂ ਦੇ ਵੇਰਵੇ ਸਾਂਝੇ ਕੀਤੇ।